ਸਭ ਤੋਂ ਪਹਿਲਾਂ ਤੇ ਮੈਂ ਦੂਸਰੀ ਬਰਸੀ ਦੇ ਮੌਕੇ ਤੇ ਆਪਣੇ ਉਸ ਮਹਾਨ, ਸਾਰਾ ਦੇਸ਼ ਵੀ ਤੇ ਸਾਰਾ ਸੂਬਾ ਵੀ ਉਹਨਾਂ ਨੂੰ ਯਾਦ ਕਰਦਾ,
ਅਗਰ ਗੁਰੂ ਨਾਨਕ ਸਮਾਧੀ ਆਪ ਆਪਣ ਕੀਆ ਸਮਾਧ ਸਬਰ ਕੇ ਜਾ ਸਬਰ ਸੋ ਕੋ ਸਮਿਆ ਸੋ ਆਪਣਾ ਫਰ ਕਰੇ ਮਾਤਾ ਮੁਖ ਸਰਵਾ ਤੇਰਾ ਵਰਤੀ ਗਏ।
ਔਰ ਜਿਹੜੇ ਬਹੁਤ ਵੱਡੇ ਉਹਨਾਂ ਦੇ ਵਿੱਚ ਗੁਣ ਸੀ ਕਿ ਸਰਪੰਚੀ ਤੋਂ ਸ਼ੁਰੂ ਹੋ ਕੇ ਪੰਜ ਵਾਰੀ ਮੁੱਖ ਮੰਤਰੀ ਦਾ ਸਫ਼ਰ, ਕੇਂਦਰੀ ਵਜ਼ੀਰ ਦਾ ਸਫ਼ਰ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਸਫ਼ਰ, ਔਰ ਐਡੇ ਵੱਡੇ ਰੁਤਬਿਆਂ ਤੇ ਪਹੁੰਚ ਕੇ ਜਦੋਂ ਦੇਸ਼ ਦੇ ਵਿੱਚ ਉਹਨਾਂ ਦਾ ਇੱਕ ਆਪਣਾ ਵਿਲੱਖਣ ਸਥਾਨ ਸੀ, ਉਦੋਂ ਵੀ ਪਿੰਡ ਦੇ ਸਰਪੰਚ ਵਾਲੀ ਸਾਦਗੀ ਨੂੰ ਕਾਇਮ ਰੱਖਿਆ, ਲੋਕਾਂ ਦੇ ਨਾਲ ਮਿਲਵਰਤਨ ਉਸੇ ਤਰੀਕੇ ਕਾਇਮ ਰੱਖਿਆ, ਔਰ ਸਾਰੀ ਜ਼ਿੰਦਗੀ ਇੱਕ ਮਿਸ਼ਨ ਸੀ ਉਹਨਾਂ ਦਾ ਕਿ ਵੱਧ ਤੋਂ ਵੱਧ ਲੋਕਾਂ ਦੀ ਜਿਹੜੀ ਆ ਉਹ ਸੇਵਾ ਕਰਨੀ, ਨਮਰਤਾ, ਹਲੀਮੀ, ਸਹਿਜ, ਔਰ ਸਾਰੇ ਧਰਮਾਂ ਦਾ ਸਤਿਕਾਰ, ਸਾਰੇ ਵਰਗਾਂ ਦਾ ਸਤਿਕਾਰ।
ਨਾਨਕ ਕਰਨੇ ਹਰ ਮਤ ਦੂਜਾ ਜਬ ਆਪਣੀ ਉਲਖਨੀ ਮਨ ਮਤ ਸਗਨੀ ਜਬ ਖਰਾ ਗੋਪਾਲ ਨਰਕ ਪੁਰਖ ਕੌਣ ਅਤਾਰ ਜਨ ਜਨਮ ਸਤਿ ਸਮਾਈ ਆਪ ਕੇ ਤਤ ਪ੍ਰਭ ਆਏ ਜਪ ਆਪਣੀ ਜੋ ਕੰਮ ਕਵਨ ਨਿਰ ਸੰਸਰਾ ਆਪਣੇ ਤੇ ਆਪ ਕਰਨੇ ਹਰ ਨਾਨਕ ਸੱਚ ਆਪਣੇ ਮੁਖਾਰ ਮਤ ਤੁਗੇ ਆਪਣੇ ਆਪ ਸੁਖ ਜਨ ਮਨ ਸੁ ਕਾਮਨਾ ਸੁਜਾ ਪੂਰਨ ਸਤਾ ਪਰ ਕੋਈ ਸਜਮ ਕੇ ਜਾਨ ਸੋ ਕੋਈ। ਜਬ ਕਵਨ ਕੋ ਚਕਰਾ ਕੀ ਥਾਂ ਆਪ ਕੋ ਚਲੀ ਜਬ ਬਾਤ ਜਨ ਬੁੱਧ ਆਪ ਕੌਣ ਕੋ ਤੇ ਕੌਣ ਮੰਦਰ ਵਾਦੀ ਆਪਣਾ ਆਪ ਕੀ ਸਜਾ ਨਾਨਕ ਆਪਣਾ ਆਪਣੀ ਸਜਾ।
ਔਰ ਜੇ ਰਾਜ ਭਾਗ ਦੇ ਵਿੱਚ ਵੀ ਆਏ ਆ ਤੇ ਹਰ ਵਰਗ ਵਾਸਤੇ ਉਹਨਾਂ ਨੇ ਬਹੁਤ ਵੱਡੇ ਕਾਰਜ ਕੀਤੇ, ਚਾਹੇ ਕਿਸਾਨੀ ਹੈ, ਚਾਹੇ ਦਲਿਤ ਵਰਗ ਹੈ, ਚਾਹੇ ਪੰਜਾਬ ਦਾ ਇਨਫਰਾਸਟ੍ਰਕਚਰ ਹੈ, ਚਾਹੇ ਐਜੂਕੇਸ਼ਨ ਹੈ, ਚਾਹੇ ਹਾਇਰ ਐਜੂਕੇਸ਼ਨ ਹੈ, ਚਾਹੇ ਹੈਲਥ ਹੈ।
ਜੈ ਨਰ ਪੁਰਖ ਪਦ ਉਠਾ ਮਾਰ ਕੋ ਸਤ ਜੈ ਨਰ ਕਾ ਨਿਰਮਾਣ ਹੈ ਕੌਣ ਮਾਨ ਕੌਣ ਮਾਨ ਜੈ ਸੋ ਜੈ ਦੀ ਜੈ ਚੰਦ ਲਾਲ ਬਾਕੀ ਸੇ ਜੈ ਜੋ ਜੋ ਕੇ ਜੋ ਸੰਗ ਸਮਾਵੇ ਐ ਕੀਤਾ ਕੋ ਕਉ ਦਰਸਾਵਾ ਸਤ ਰਾਮ ਕਰਨਿਆ ਨਾਨਕ ਤੇ ਨਾਮ ਸਮਾਰ।
ਬਹੁਤ ਵੱਡੀ ਉਹਨਾਂ ਦੀ ਦੇਣ ਹੈ। ਵਿਰਾਸਤ ਨੂੰ ਜਿੱਦਾਂ ਉਹਨਾਂ ਨੇ ਸੰਭਾਲਿਆ, ਦੂਜੇ ਧਰਮਾਂ ਦੇ ਵੀ ਜਿਸ ਤਰ੍ਹਾਂ ਧਾਰਮਿਕ ਸਥਾਨ ਬਣਾਏ, ਇਹ ਇਹੋ ਜਿਹੀਆਂ ਚੀਜ਼ਾਂ ਜਿਉਂ-ਜਿਉਂ ਸਮਾਂ ਲੰਘਦਾ ਤੇ ਲੋਕੀ ਫੇਰ ਯਾਦ ਬਾਦਲ ਸਾਹਿਬ ਨੂੰ ਜਿਹੜਾ ਦੁਬਾਰਾ ਯਾਦ ਕਰਦੇ।
ਜਬ ਆਪਣੀ ਸੁਖਾਇਆ ਖਤਮ ਮਨਾਈ ਸਭ ਕਮ ਮਾਈ ਬਾਬ ਪਾਈ ਨ ਸਰਬ ਸਭ ਦੀ ਮੇਰੇ ਕੇ ਕਾ ਕੋ ਚੀਨ।
ਲੰਮਾ ਅਰਸਾ ਉਹਨਾਂ ਦੇ ਨਾਲ ਰਹੇ ਹੋ ਤੁਸੀਂ ਵੀ, ਉਹਨਾਂ ਦੇ ਅਹ, ਮਤਲਬ ਕਹਿੰਦੇ ਕਿ ਤੁਹਾਡੇ ਗੁਰੂ ਕਹਿ ਸਕਦਾ ਮੈਂ ਉਹਨਾਂ ਨੂੰ, ਤੁਹਾਡੇ ਗੁਰੂ ਵੀ ਹੈ।
ਜਬ ਆਪਣਾ ਆਪ ਆਪ ਸਾਰਾ ਕੋ ਆਪਣਾ ਕੰਮ ਚਾਰੇ ਦੇ ਆਪਣੋ ਉਤੇ ਆਪਣੇ ਆਪ ਨੀਰੇ
ਬਿਲਕੁਲ ਬਿਲਕੁਲ।
ਤੇ ਦੋ ਚਾਰ ਗੱਲਾਂ ਅਜਿਹੀਆਂ ਜੋ ਤੁਸੀਂ ਸਾਡੇ ਨਾਲ ਸਾਂਝੀਆਂ ਕਰਨਾ ਚਾਹੋ।
ਕਉ ਤਕ ਪੰਪੀ ਤੇਰਾ ਵਿਸ਼ਵਾਸ ਬਣਾਏ ਵਿਸ਼ਵਾਸ ਨਾਨਕ ਆਪਣੇ ਦਾ ਜਨਮ ਯ ਰਚੇ ਰਚੇ ਸਮਾਇਆ ਬਿਆਸ ਮਾਇਆ ਸੋਇਆ ਪਾਇਆ ਸੇ ਜਨਮ ਨਾਇਕ ਸੇ ਜੇ ਕਾਇ ਸੁ ਸਤੈ ਕੌਣ ਕੇ ਸਤ ਲਾਗੈ ਚਿੰਤੈ।
ਦੇਖੋ, ਗੱਲ ਇਹ ਹੈ ਕਿ ਪਹਿਲੀ ਤਾਂ ਗੱਲ ਹੈ ਕਿ ਇੰਨਾ ਸਮਾਂ ਕਿਸੇ ਨੇ ਰਾਜਨੀਤੀ ਨੂੰ ਆਪਣੇ ਜੀਵਨ ਦੇ ਵਿੱਚ ਦਿੱਤਾ ਔਰ ਅਖੀਰਲੇ ਸਵਾਸਾਂ ਤੱਕ, ਪਚਾਨਵੇਂ ਛਿਆਨਵੇਂ ਸਾਲ ਦੀ ਉਮਰ ਤੱਕ ਵੀ ਉਹ ਡਾਇਰੈਕਟ ਉਹਨਾਂ ਦਾ ਆਪਣੇ ਜਿਹੜੇ ਇਲਾਕੇ ਦੇ ਲੋਕਾਂ ਨਾਲ ਵੀ, ਪੰਜਾਬ ਦੇ ਲੋਕਾਂ ਨਾਲ ਵੀ, ਦੂਜੇ ਧਰਮਾਂ ਦੇ ਲੋਕਾਂ ਨਾਲ ਵੀ ਸਿੱਧਾ ਰਾਬਤਾ ਔਰ ਅਖੀਰਲੇ ਸਵਾਸਾਂ ਤੱਕ ਉਹਨਾਂ ਨੇ ਜਿਹੜਾ ਰਿਸ਼ਤਾ ਲੋਕਾਂ ਨਾਲ ਬਣਾਇਆ ਸੀ, ਉਹਨੂੰ ਨਿਭਾ ਕੇ ਰੱਖਿਆ।
ਜੇ ਆਪਣਾ ਆਪ ਆਪ ਪਿਆਰਾ ਸੇ ਕੌਣ ਕਤੈ ਕੌਣ ਸੁਨਿਆਰਾ ਬਹੁ ਜਨ ਸੋਈ ਤੀਰਥ ਨਾਨਕ ਆਪ ਸੋ ਆਪਨ ਤੇ ਦੇ ਅਤ ਸਤਤ ਖਾਸ ਮਤੀ ਮੰਦ ਤਰ ਪਾਪ ਤੇ ਖਾਵ ਹੈ। ਕੌਣ ਸਰਬ ਗੁਣ ਮਰਦਾ ਕਾ ਜਨ ਮਾ ਚੰਦਾ ਭਗਵਾਨ ਪ੍ਰਕਾਸ਼ ਸੁਮਾਨੇ ਮਰ ਅਨੁ ਪ੍ਰਕਾਰ ਕੀ ਬਗਿਆਨ ਆਪਣੇ ਮੇਰਾ ਪਤੀ ਕਾ ਕੇ ਸੁਵਤਾ ਦੇਖਾ ਜਾ ਸੋਚੇਗਾ।
ਦੂਜੀ ਗੱਲ ਹੈ ਕਿ ਕਮਿਟਮੈਂਟ ਦੇ ਬੜੇ ਪੱਕੇ ਸੀ। ਜੋ ਕਿਸੇ ਨੂੰ ਕਹਿ ਦਿੱਤਾ, ਉਹਦੇ ਤੇ ਪੂਰਾ ਉਤਰਦੇ ਸੀ। ਜੇ ਲੋਕਾਂ ਨੂੰ ਕੁਝ ਕਹਿ ਦਿੰਦੇ ਸੀ ਤਾਂ ਉਹਦੇ ਤੇ ਵੀ ਪੂਰਾ ਉਤਰਦੇ ਸੀ।
ਜੈ ਕੋ ਸਾ ਸਾ ਸੰਸਦਾ ਪਾਪਾ ਪਤਨੇ ਬਾਬਾ ਬੋਲੇ ਪ੍ਰਕਾਸ਼ ਆਪਰ ਸੇ ਜੋਗ ਕਾ ਸਤਨਾ ਲਾਲ ਕਾ ਕਿਰਤ ਲਾਵੇ।
ਔਰ ਇੱਕ ਪੰਕਚੁਅਲਿਟੀ ਉਹਨਾਂ ਦੀ ਇੰਨੀ ਸੀ ਕਿ ਜਿੰਨੇ ਵਜੇ ਕਹਿਤਾ, ਉਹਨੇ ਵਜੇ ਪਹੁੰਚ ਜਾਂਦੇ ਸੀ। ਸਾਰੀ ਉਮਰ ਘੜੀ ਨਹੀਂ ਬੰਨੀ ਤੇ ਕਦੀ ਲੇਟ ਨਹੀਂ ਹੋਏ। ਇਸ ਕਰਕੇ ਬਹੁਤ ਵੱਡੀਆਂ ਗੱਲਾਂ, ਔਰ ਔਖੇ ਤੋਂ ਔਖੇ ਸਮੇਂ ਵੀ ਜਿਹੜਾ ਉਹਨਾਂ ਦਾ ਸਹਿਜ ਹੈ, ਸੰਤੁਲਨ ਹੈ, ਉਹ ਹਮੇਸ਼ਾ ਕਾਇਮ ਰਹਿੰਦਾ ਸੀ।
ਇੱਕ ਵਾਰ ਪਾਗਲ ਸੋਲਾ ਚਲਾ ਨਾਮ ਦਾਸ ਲੋਕ ਜੀ ਕਰਤਾ ਸ੍ਰੀ ਵਰਤਨ ਵਾਲੇ। ਨਾਨਕ ਏਕੋ ਖਜਾ ਦੂਜਾ ਕਦਰ ਕਾਲਾ ਕਰਿਆ ਸੁਤਿਆ ਸੁਨੈ ਬਾਲ ਪਾਪੈ ਸਭ ਮਿਲਤਾ ਜਾਸ ਪਾਵ ਸਤ ਪਾਇ ਆਪਣੇ ਖਾਨੇ ਜੈ ਸਮਾਇ ਸਿ ਨਹੀਂ ਸੋਏ।
ਮੁਸ਼ਕਲ ਦੇ ਵਿੱਚ ਕਦੀ ਘਬਰਾਏ ਨਹੀਂ। ਬੜੇ ਸਰਕਾਰਾਂ ਦੇ ਜ਼ਬਰ ਜ਼ੁਲਮ ਦਾ ਟਾਕਰਾ ਕੀਤਾ, ਲੇਕਿਨ ਛਾਤੀ ਚੌੜੀ ਕਰਕੇ ਪੰਜਾਬ ਦੇ ਹਿੱਤਾਂ ਵਾਸਤੇ, ਵੱਡੇ ਜਿਹੜੇ ਇਸ਼ੂ ਸੀ ਪੰਜਾਬ ਦੇ, ਬੜਾ ਵੱਡਾ ਇੰਨੀ ਲੰਮਾ ਸਮਾਂ ਜੇਲ੍ਹ ਯਾਤਰਾ ਕਰਨੀ।
ਆਪਨ ਸੋ ਪ੍ਰਜਾ ਪ੍ਰਜਾ ਪੁੱਤਰਾ ਜੀਵਾ ਸਦਾ ਸਤਨਾਮ ਸੋਈ ਪਾਏ। ਸੋ ਸਮਰਥ ਕਥਾ ਸੋ ਨਾਨਕ ਪ੍ਰਜਾ ਸ਼ਲੋਕ।
ਲੇਕਿਨ ਸਭ ਤੋਂ ਪਹਿਲਾਂ ਤੇ ਮੈਂ ਦੂਸਰੀ ਬਰਸੀ ਦੇ ਮੌਕੇ ਤੇ ਆਪਣੇ ਉਸ ਮਹਾਨ, ਸਾਰਾ ਦੇਸ਼ ਵੀ ਤੇ ਸਾਰਾ ਸੂਬਾ ਵੀ ਉਹਨਾਂ ਨੂੰ ਯਾਦ ਕਰਦਾ,
ਅਗਰ ਗੁਰੂ ਨਾਨਕ ਸਮਾਧੀ ਆਪ ਆਪਣ ਕੀਆ ਸਮਾਧ ਸਬਰ ਕੇ ਜਾ ਸਬਰ ਸੋ ਕੋ ਸਮਿਆ ਸੋ ਆਪਣਾ ਫਰ ਕਰੇ ਕਾ ਮੁਖ ਪਰਮਾਤਮਾ ਤੇਰਾ ਵਰਤੀ ਜੈ।
ਔਰ ਜਿਹੜੇ ਬਹੁਤ ਵੱਡੇ ਉਹਨਾਂ ਦੇ ਵਿੱਚ ਗੁਣ ਸੀ ਕਿ ਸਰਪੰਚੀ ਤੋਂ ਸ਼ੁਰੂ ਹੋ ਕੇ ਪੰਜ ਵਾਰੀ ਮੁੱਖ ਮੰਤਰੀ ਦਾ ਸਫ਼ਰ, ਕੇਂਦਰੀ ਵਜ਼ੀਰ ਦਾ ਸਫ਼ਰ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਸਫ਼ਰ, ਔਰ ਐਡੇ ਵੱਡੇ ਰੁਤਬਿਆਂ ਤੇ ਪਹੁੰਚ ਕੇ ਜਦੋਂ ਦੇਸ਼ ਦੇ ਵਿੱਚ ਉਹਨਾਂ ਦਾ ਇੱਕ ਆਪਣਾ ਵਿਲੱਖਣ ਸਥਾਨ ਸੀ, ਉਦੋਂ ਵੀ ਪਿੰਡ ਦੇ ਸਰਪੰਚ ਵਾਲੀ ਸਾਦਗੀ ਨੂੰ ਕਾਇਮ ਰੱਖਿਆ, ਲੋਕਾਂ ਦੇ ਨਾਲ ਮਿਲਵਰਤਨ ਉਸੇ ਤਰੀਕੇ ਕਾਇਮ ਰੱਖਿਆ ਔਰ ਸਾਰੀ ਜ਼ਿੰਦਗੀ ਇੱਕ ਮਿਸ਼ਨ ਸੀ ਉਹਨਾਂ ਦਾ ਕਿ ਵੱਧ ਤੋਂ ਵੱਧ ਲੋਕਾਂ ਦੀ ਜਿਹੜੀ ਆ ਉਹ ਸੇਵਾ ਕਰਨੀ।
ਨਾਨਕ ਕਰਨੇ ਹਰ ਦੂਜਾ ਜਗ ਪ੍ਰਾਪਤੀ ਤਨੀ ਮਨ ਮਤ ਸੁਗਨੀ ਜਬ ਖਰਾ ਗੋਪਾਲ ਨਰਕ ਸੁਖ ਕੌਣ ਪਤਾਲ ਜਨ ਸਰ ਸਵਾਈ ਆਪ ਕੇ ਸਭ ਕੋ ਪਤਾਏ ਜਬ ਆਪ ਆਪਣੀ ਜੋਤ ਕਮ ਪਵਨ ਜਗ ਤਨ ਸੰਜਰਾ ਆਪਣੇ ਤੇ ਆਪ ਕਰਨੇ ਹਰ ਨਾਨਕ ਰਸ ਸੱਚ। ਆਪਣੇ ਮੁਖਾਰ ਮਤ ਤੁਗੇ ਆਪਣੇ ਆਪ ਸੁਖਾ ਜਨ ਮਨ ਸੁ ਕਾਮਨਾ ਸਮਝਾ ਪੂਰਨ ਸਤਾ ਪਰ ਸੋਇ ਸਜੋ ਕੇ ਜਾਨ ਸੁਖ ਹੋਏ। ਜਬ ਕਵਨ ਕੋ ਚਤਰਾਗੀ ਤਾਂ ਆਪ ਜਨ ਵਸਤੂ ਕੋਟਲੀ ਕਾ ਜਬ ਕਾ ਜਨ ਬੁੱਧਾ ਕਾ ਕੌਣ ਤੁਧੀ ਕੌਣ ਮੰਦਰ ਵਾਦੀ ਆਪਣਾ ਆਪ ਪਾਉ ਤੀਰਥ ਜਨ ਨਾਨਕ ਆਪਣਾ ਲੋਕਾ ਪੀਤ ਹੈ।
ਨਮਰਤਾ, ਹਲੀਮੀ, ਸਹਿਜ ਔਰ ਸਾਰੇ ਧਰਮਾਂ ਦਾ ਸਤਿਕਾਰ, ਸਾਰੇ ਵਰਗਾਂ ਦਾ ਸਤਿਕਾਰ। ਔਰ ਜੇ ਰਾਜ ਭਾਗ ਦੇ ਵਿੱਚ ਵੀ ਆਏ ਆ ਤੇ ਹਰ ਵਰਗ ਵਾਸਤੇ ਉਹਨਾਂ ਨੇ ਬਹੁਤ ਵੱਡੇ ਕਾਰਜ ਕੀਤੇ, ਚਾਹੇ ਕਿਸਾਨੀ ਹੈ, ਚਾਹੇ ਦਲਿਤ ਵਰਗ ਹੈ, ਚਾਹੇ ਪੰਜਾਬ ਦਾ ਇਨਫਰਾਸਟ੍ਰਕਚਰ ਹੈ, ਚਾਹੇ ਐਜੂਕੇਸ਼ਨ ਹੈ, ਚਾਹੇ ਹਾਇਰ ਐਜੂਕੇਸ਼ਨ ਹੈ, ਚਾਹੇ ਹੈਲਥ ਹੈ।
ਜਨ ਨੁਕਰ ਕੋ ਪਦੁ ਸਤੈ ਮਰ ਕੋ ਸਤ ਜਨ ਨਿਰਮਲ ਕਾ ਨਿਰਮਾਣ ਹਰੇ ਕੌਣ ਮਾਤਾ ਮਾਨ ਜਸ ਕੇ ਜਗਦੀਸ਼ ਧਿਆਇ ਸਰਬ ਲਾਸ ਪਤੀਤੈ ਯ ਜੋ ਜੋ ਕੇ ਜੋ ਸੰਗ ਸਮਾਵੇ ਤੈ ਕੀਤਾ ਸੋ ਕਉ ਕਰਤਾਵਾ ਸਤ ਕਰਾਮ ਕਰਨਿਆ ਨਾਨਕ ਸਿੰਘ ਨਾਲ ਸਮਾਰ।
ਬਹੁਤ ਵੱਡੀ ਉਹਨਾਂ ਦੀ ਦੇਣ ਹੈ। ਵਿਰਾਸਤ ਨੂੰ ਜਿੱਦਾਂ ਉਹਨਾਂ ਨੇ ਸੰਭਾਲਿਆ, ਦੂਜੇ ਧਰਮਾਂ ਦੇ ਵੀ ਜਿਸ ਤਰ੍ਹਾਂ ਧਾਰਮਿਕ ਸਥਾਨ ਬਣਾਏ, ਇਹ ਇਹੋ ਜਿਹੀਆਂ ਚੀਜ਼ਾਂ ਜਿਉਂ-ਜਿਉਂ ਸਮਾਂ ਲੰਘਦਾ ਤੇ ਲੋਕੀ ਫੇਰ ਯਾਦ ਬਾਦਲ ਸਾਹਿਬ ਨੂੰ ਜਿਹੜਾ ਦੁਬਾਰਾ ਯਾਦ ਕਰਦੇ।
ਜਬ ਆਪਣੀ ਸੁਖਾਇਆ ਸਤ ਮਨਾਈ ਸਭ ਕਉ ਮਨ ਬਾਬ ਸੁਖਾਈ ਨ ਸਰਬ ਸਭ ਦੀਨ ਮੇਰੇ ਤੀਰ ਕੋ ਚੀਨ।
ਲੰਮਾ ਅਰਸਾ ਉਹਨਾਂ ਦੇ ਨਾਲ ਰਹੇ ਹੋ ਤੁਸੀਂ ਵੀ, ਉਹਨਾਂ ਦੇ ਅਹ, ਮਤਲਬ ਕਹਿੰਦੇ ਕਿ ਤੁਹਾਡੇ ਗੁਰੂ ਕਹਿ ਸਕਦਾ ਮੈਂ ਉਹਨਾਂ ਨੂੰ, ਤੁਹਾਡੇ ਗੁਰੂ ਵੀ ਹੈ।
ਜਬ ਆਪਣਾ ਆਪ ਆਪ ਸਾਰਾ ਕੋ ਧਰਮ ਸੰਗਾ ਵਿਚਾਰ ਦੇ ਆਪਣੋ ਉਤੇ ਆਪਣੇ ਆਪ ਨੀਰੇ
ਬਿਲਕੁਲ ਬਿਲਕੁਲ।
ਤੇ ਦੋ ਚਾਰ ਗੱਲਾਂ ਅਜਿਹੀਆਂ ਜੋ ਤੁਸੀਂ ਸਾਡੇ ਨਾਲ ਸਾਂਝੀਆਂ ਕਰਨਾ ਚਾਹੋ।
ਕਉ ਤਕ ਪੰਪੀ ਤੇਰਾ ਵਿਸਵਾਸ ਮਨਾਈ ਵਿਸਵਾਸ ਨਾਨਕ ਆਪਣੇ ਦਾ ਜਨਮ ਜਿਸ ਰਚੇ ਰਚੇ ਸਮਾਇਆ ਬਿਆਸ ਮਾਇਆ ਸੋਇਆ ਪਾਇਆ ਵੇਸੇ ਸਿਮਰ ਮਨਾਇ ਕਰੇ ਜੇ ਖਾਈ ਸੁਖ ਵਸਤੈ ਕੌਣ ਕੇ ਚਿਤ ਲਾਗੈ ਚਿੰਤੈ।
ਦੇਖੋ, ਗੱਲ ਇਹ ਹੈ ਕਿ ਪਹਿਲੀ ਤਾਂ ਗੱਲ ਹੈ ਕਿ ਇੰਨਾ ਸਮਾਂ ਕਿਸੇ ਨੇ ਰਾਜਨੀਤੀ ਨੂੰ ਆਪਣੇ ਜੀਵਨ ਦੇ ਵਿੱਚ ਦਿੱਤਾ ਹੋਵੇ ਔਰ ਅਖੀਰਲੇ ਸਵਾਸਾਂ ਤੱਕ, ਪਚਾਨਵੇਂ ਛਿਆਨਵੇਂ ਸਾਲ ਦੀ ਉਮਰ ਤੱਕ ਵੀ ਉਹ ਡਾਇਰੈਕਟ ਉਹਨਾਂ ਦਾ ਆਪਣੇ ਜਿਹੜੇ ਇਲਾਕੇ ਦੇ ਲੋਕਾਂ ਨਾਲ ਵੀ, ਪੰਜਾਬ ਦੇ ਲੋਕਾਂ ਨਾਲ ਵੀ, ਦੂਜੇ ਧਰਮਾਂ ਦੇ ਲੋਕਾਂ ਨਾਲ ਵੀ ਸਿੱਧਾ ਰਾਬਤਾ।
ਜੇ ਆਪਣਾ ਆਪ ਆਪ ਪਿਆਰਾ ਤੇ ਕੌਣ ਕਥੈ ਕੌਣ ਸੁਨਿਆਰਾ ਬਹੁ ਜਨ ਸੋਈ ਤੀਰਥ ਹੈ। ਨਾਨਕ ਆਪ ਸੇਵਾ ਫਲ ਤੇ ਦੇ ਅਤ ਸਤਾ ਕੇ ਕਾ ਮਾਟੀ ਮੰਦਰ ਤਰ ਪਾਪ ਤੇ ਠੀਕ ਪਾਵਤੈ।
ਔਰ ਅਖੀਰਲੇ ਸਵਾਸਾਂ ਤੱਕ ਉਹਨਾਂ ਨੇ ਜਿਹੜਾ ਰਿਸ਼ਤਾ ਲੋਕਾਂ ਨਾਲ ਬਣਾਇਆ ਸੀ, ਉਹਨੂੰ ਨਿਭਾ ਕੇ ਰੱਖਿਆ।
ਕੌਣ ਸਰਬ ਗੁਣ ਮਰਦਾ ਮਾਰ ਜਗ ਮਾਰ ਚੰਦਰਾ ਮੋਨਾ ਮੋਕਰ ਪ੍ਰਕਾਸ਼ ਦੁ ਮਾਰੇ ਮਾਰ ਸੰਤ ਕਰਤੀ ਬੁੱਧਿਆ ਮੇਰਾ ਪ੍ਰਤੀਕਾ ਕੇ ਸੁਬਤਾ ਨਾਨਕ ਦੇਖਾ ਜਲ ਪਤਿਆ।
ਦੂਜੀ ਗੱਲ ਹੈ ਕਿ ਕਮਿਟਮੈਂਟ ਦੇ ਬੜੇ ਪੱਕੇ ਸੀ। ਜੋ ਕਿਸੇ ਨੂੰ ਕਹਿ ਦਿੱਤਾ, ਉਹਦੇ ਤੇ ਪੂਰਾ ਉਤਰਦੇ ਸੀ। ਜੇ ਲੋਕਾਂ ਨੂੰ ਕੁਝ ਕਹਿ ਦਿੰਦੇ ਸੀ ਤਾਂ ਉਹਦੇ ਤੇ ਵੀ ਪੂਰਾ ਉਤਰਦੇ।
ਜੈ ਕੋ ਸਾ ਸਾ ਸੰਤ ਦਾ ਪਾਪਾ ਸਤਿ ਬਾਹੁ ਪਤਿਆ ਆਪਰ ਸੇ ਜੋਗ ਕਾ ਸਤਨਾ ਲਾਲ ਕਾ ਕਿਰਤ ਲਾਵੇ।
ਔਰ ਇੱਕ ਪੰਕਚੁਅਲਿਟੀ ਉਹਨਾਂ ਦੀ ਇੰਨੀ ਸੀ ਕਿ ਜਿੰਨੇ ਵਜੇ ਕਹਿਤਾ, ਉਹਨੇ ਵਜੇ ਪਹੁੰਚ ਜਾਂਦੇ ਸੀ। ਸਾਰੀ ਉਮਰ ਘੜੀ ਨਹੀਂ ਬੰਨੀ ਤੇ ਕਦੀ ਲੇਟ ਨਹੀਂ ਹੋਏ। ਇਸ ਕਰਕੇ ਬਹੁਤ ਵੱਡੀਆਂ ਗੱਲਾਂ ਔਰ ਔਖੇ ਤੋਂ ਔਖੇ ਸਮੇਂ ਵੀ ਜਿਹੜਾ ਉਹਨਾਂ ਦਾ ਸਹਿਜ ਹੈ, ਸੰਤੁਲਨ ਹੈ, ਉਹ ਹਮੇਸ਼ਾ ਕਾਇਮ ਰਹਿੰਦਾ ਸੀ।
ਇੱਕ ਵਾਰ ਪਾਦਨ ਸੋਲਾ ਜਪਲਾ ਨਾਮ ਦਾਸ ਲੋਕ ਜੀ ਹਸਤੇ ਕਰਤਾ ਸ੍ਰੀ ਵਰਤਨ ਵਾਲੇ। ਮਾਨਕ ਕੋ ਦੂਜਾ ਕਦਰ ਕਾਲਾ ਕਰਿਆ ਸੁਤਿਆ ਸੁਨੈ ਮਾਰ ਆਪੇ ਸਭ ਦੇ ਸਾਰ ਜਸ ਪਾਵ ਸਤ ਪਾਇਆ ਖਾਨੇ ਜੈ ਸਮਾਇ ਸਿ ਨਹੀਂ ਸੋਏ।
ਮੁਸ਼ਕਲ ਦੇ ਵਿੱਚ ਕਦੀ ਘਬਰਾਏ ਨਹੀਂ। ਬੜੇ ਸਰਕਾਰਾਂ ਦੇ ਜ਼ਬਰ ਜ਼ੁਲਮ ਦਾ ਟਾਕਰਾ ਕੀਤਾ, ਲੇਕਿਨ ਛਾਤੀ ਚੌੜੀ ਕਰਕੇ ਪੰਜਾਬ ਦੇ ਹਿੱਤਾਂ ਵਾਸਤੇ, ਵੱਡੇ ਜਿਹੜੇ ਇਸ਼ੂ ਸੀ ਪੰਜਾਬ ਦੇ, ਬੜਾ ਵੱਡਾ ਇੰਨੀ ਲੰਮਾ ਸਮਾਂ ਜੇਲ੍ਹ ਯਾਤਰਾ ਕਰਨੀ, ਲੇਕਿਨ।
ਆਪਨ ਸੋ ਪ੍ਰਜਾ ਪ੍ਰਜਾ ਕੋ ਜੀਵਾ ਸਦਾ ਸਤਨਾਮ ਕੋਈ ਸੁਖਾਈ ਸੋ ਸਮਰਥ।